ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਮੇਰੀਆਂ ਭੈਣ? ਠੀਕ ਠਾਕ ਹੋ ਜੀ? ਮੈਂ ਵੀ ਠੀਕ ਹਾਂ ਜੀ। ਸਵਾਗਤ ਹੈ ਜੀ ਮੇਰੇ ਚੈਨਲ ਤੇ ਤੁਹਾਡਾ ਜੀ, ਤੇ ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ। ਤੇ ਮੈਂ ਅੱਜ ਨਿਸ਼ਾਨੀਆਂ ਲਾਈਆਂ ਸੀਗੀਆਂ। ਇਹ ਆਪਣੀ 24 ਬਰੈਸਟ, 22 ਕਮਰ, 25 ਹਿੱਪ ਦੀਆਂ। ਤੇ ਮੈਂ ਤੁਹਾਨੂੰ ਦੱਸ ਦਵਾਂ ਕਿ ਮੈਂ ਕਿਸ ਤਰੀਕੇ ਨਾਲ ਨਿਸ਼ਾਨੀਆਂ ਲਗਾਈਆਂ ਨੇ, ਕਿੰਨੀਆਂ ਕਿੰਨੀਆਂ ਲਾਈਆਂ ਨੇ। ਤੁਸੀਂ ਪ੍ਰੋਪਰ ਵੀਡੀਓ ਦੇਖ ਸਕਦੇ ਹੋ ਜੀ। ਹੁਣ ਮੈਂ ਇੱਕ ਹੱਥ ਨਾਲ ਫੋਨ ਫੜਿਆ ਤੇ ਇੱਕ ਹੱਥ ਨਾਲ ਹੀ ਮੈਂ ਤੁਹਾਨੂੰ ਸਮਝਾਉਂਗੀ। ਆਹ ਦੇਖਿਓ, ਆਪਾਂ ਇਹਦਾ ਤੀਰਾ ਰੱਖਿਆ ਜੀ 6.5। ਇਹ ਆ ਵੇਖੋ, 6.5 ਆਪਾਂ ਤੀਰਾ ਰੱਖਿਆ ਇਹਦਾ। ਇਹ ਦੇਖਿਓ, 6.5, ਇਸ ਤਰ੍ਹਾਂ ਸਮਝੋ ਪੂਰਾ 6.5 ਰੱਖਿਆ ਤੀਰਾ। ਨੀਚੇ ਨੂੰ ਆਪਾਂ ਬਾਕਸ ਬਣਾਇਆ ਸੀ 7 ਇੰਚ ਦਾ। ਦੇਖ, ਇੱਕ ਮਿੰਟ ਜੀ। ਆਹ ਵੇਖਿਓ, ਨੀਚੇ ਨੂੰ 7, ਆਪਣੀ 24 ਬਰੈਸਟ ਹੈ, ਆਪਾਂ 12.5 ਰੱਖਿਆ ਕਿ 25 ਰੱਖਿਆ ਆਪਾਂ, ਅੱਧਾ ਇੰਚ ਮਾਰਜਨ ਰੱਖਿਆ। ਤੇ ਅੱਗੇ ਆ ਜਾਓ, ਇੱਥੇ ਆਪਣੀ 22 ਕਮਰ, ਆਪਾਂ 22.5 ਰੱਖਾਂਗੇ। 25 ਆਪਣੀ ਕਮਰ ਹਿੱਪ ਏ। ਵੇਖਿਓ, ਹਿੱਪ ਆਪਾਂ ਪ੍ਰੋਪਰ 25 ਹੀ ਰੱਖਣੀ ਹੈ। ਸਾਈਡ ਸਿਲਾਈ ਆਪਣੀ 15 ਤਿਆਰ ਏ, ਆਪਾਂ 16 ਹੀ ਰੱਖੀ ਏ। ਅੱਧਾ 1 ਇੰਚ ਪੂਰਾ ਆਪਣਾ ਮਾਰਜਨ ਏ। ਅੱਧਾ ਇੰਚ ਆਪਣਾ ਇੱਥੇ ਆਏਗਾ, ਅੱਧਾ ਇੰਚ ਆਪਣਾ ਪਲੋਈ ਦੀ ਸਿਲਾਈ ਦੇ ਵਿੱਚ ਆਏਗਾ। ਠੀਕ ਹੈ ਜੀ। ਫਰੰਟ ਕਾਟ ਦੇਖਿਓ 1 ਇੰਚ ਤੇ, ਬੈਕ ਕਾਟ 2.5 ਇੰਚ ਤੇ। ਠੀਕ ਹੈ ਜੀ। ਇਹ ਆਪਾਂ 2.5 ਇੰਚ ਤੇ ਤਾਂ ਰੱਖੀ ਏ, ਜੇ ਆਪਾਂ 2.25 ਇੰਚ ਤੇ ਵੀ ਰੱਖ ਸਕਦੇ ਸੀ। ਬੈਕ ਗਲਾ ਇਹਨਾਂ ਦਾ 5 ਇੰਚ ਏ, ਇਸ ਲਈ ਆਪਾਂ ਆਪਣਾ ਹਿੱਪ ਇਹਨਾਂ ਦੀ ਬਰੈਸਟ ਜ਼ਿਆਦਾ ਹੈ, ਸਰੀਰ ਭਾਰੀ ਏ, ਤੇ ਬੈਕ ਸਾਈਡ ਗਲਾ ਜਿਹੜਾ ਆਪਣਾ ਇਹਨਾਂ ਦਾ ਤੇ ਇਹ ਜਿਹੜੀ ਆਪਣੀ ਆਹ ਵਾਲੀ ਕਾਟ ਹੈ ਨਾ, ਇਹ ਵੀ ਆਪਾਂ ਇੱਥੇ ਪਾਣੀ ਸੀ। ਇਹ ਵਾਲੀ ਪਿੱਛੋਂ ਲਾ ਕੇ ਨਾ ਇੱਥੇ 3 ਇੰਚ ਤੇ ਆਪਾਂ ਨੀਚੇ ਇੱਥੇ 3 ਇੰਚ ਡਾਊਨ ਕਰ ਲੈਣਾ ਸੀ, ਆਪਾਂ ਇੱਥੇ ਮਿਲਾਣੀ ਸੀ। ਆਪਾਂ ਹੀ ਸਿੱਧੀ ਰੱਖੀ ਏ। ਆਪਾਂ ਜਿਹੜਾ ਭਾਰੀ ਬੰਦਾ, ਗਲਾ ਛੋਟਾ ਹੈ, ਉਹਦੀ ਆਪਾਂ ਕਾਟ ਬੈਕ ਸਾਈਡ ਤੋਂ ਸਿੱਧੀ ਰੱਖਾਂਗੇ ਜੀ, ਠੀਕ ਹੈ। ਤੇ ਫਰੰਟ ਆਪਾਂ 1 ਇੰਚ ਤੇ ਹੀ ਪਾਵਾਂਗੇ, ਠੀਕ ਹੈ ਜੀ। ਤੇ ਇਹ ਆਪਣੀ ਹੈ ਬਰੈਸਟ ਦੀਆਂ ਕਾਟਾਂ, 25 ਹਿੱਪ ਤੇ 22 ਕਮਰ ਦੀਆਂ। ਤੇ ਆਪਾਂ ਥੱਲਿਓਂ ਪਲੋਈ ਵੀ ਤੁਹਾਨੂੰ ਦਿਖਾ ਦਈਏ। ਆਪਾਂ ਇਹਨਾਂ ਦੀ ਪਲੋਈ ਪਾਈ ਹੈ ਜੀ, ਆ ਵੇਖਿਓ। ਨੀਚੋਂ ਲਵਾਂਗੇ ਆਪਾਂ 12.25, 12.25 ਤੇ ਆਪਾਂ ਨੀਚੋਂ ਡਾਊਨ ਪਾਵਾਂਗੇ। ਤੇ ਇਧਰਲੀ ਸਾਈਡ ਜਿਹੜੀ ਆਪਾਂ 4 ਤੇ ਹੀ ਪਾਵਾਂਗੇ। ਉੱਦਾਂ ਆਪਾਂ 3.5 ਪਾਉਂਦੇ ਆ ਨਾ, ਦੇਖਿਓ, ਆਪਾਂ 4 ਤੇ ਹੀ ਪਾਵਾਂਗੇ, ਠੀਕ ਹੈ ਨਾ। ਜਿਹੜੀ ਆਪਣੇ 20 ਤੋਂ ਉੱਪਰ ਕਮਰ ਹੋਏਗੀ, ਉਹਨਾਂ ਦੀ ਤੁਸੀਂ ਇਹ ਵਾਲੀ ਲੰਮੀਆਂ ਪਲੇਟਾਂ 4 ਇੰਚ ਦੀ ਸਪੇਸ ਤੇ ਹੀ ਪਾਣੀਆਂ ਨੇ। ਤੇ ਇੱਕ ਇਹ ਆਪਣੀ ਅੱਜ ਦੀ ਵੀਡੀਓ ਜੀ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤੇ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। Thank you ਜੀ, ਧੰਨਵਾਦ ਜੀ।